ਸਮਾਨ ਚੱਕ ਕੇ ਲੈ ਜਾਂਦੇ ਬੰਦੇ ਫੜਦੇ ਨੇ ਮੁੰਡਿਆਂ ਨੇ।
ਮੈਂ ਕੁੱਟਣ ਨਹੀਂ ਦਿੰਦਾ, ਦੱਸ ਦੇ ਕਿਹੜੇ ਕਿਹੜੇ।
ਤੜਕੇ ਦਾ ਵੇਲਾ ਇਹ, ਆ ਦੇਖੋ।
ਦੱਸ ਕਿਹੜੇ ਕਿਹੜੇ ਨੇ।
ਪੌੜੀ ਲਾਇਆ ਇਹ ਉੱਪਰ ਚੜਾਇਆ।
ਬਾਬਾ ਵੀ ਕੈਮਰੇ ਲੱਗੇ ਪਏ ਨੇ।
ਮੰਨ ਜਾ ਜੀ ਵੀ।
ਕਿਹੜੇ ਕਿਹੜੇ ਨੇ?
ਕਿਉਂ
ਚੋਰੀਆਂ ਬੰਦ ਹੋ ਜਾਣਗੀਆਂ ਸਾਲਿਆ।
ਕੰਮ ਕਰ ਲਿਆ ਕਰੋ ਕੋਈ।
ਕਿਹੜੇ ਨੇ ਨਾਲ ਦੇ ਦੋ ਦੋ ਕਿਹੜੇ ਕਿਹੜੇ ਤੇ?
ਆਹ ਦੇਖ ਲਓ, ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਗਰਕ ਹੋ ਕੇ ਚੋਰੀਆਂ 'ਚ ਮੋਹਰੀ ਸਾਬਤ ਹੋ ਰਹੀ ਹੈ। ਹਰ ਰੋਜ਼ ਨੌਜਵਾਨ ਪੀੜ੍ਹੀ ਨਸ਼ੇ ਦੀ ਪੂਰਤੀ ਦੇ ਲਈ ਚੋਰੀਆਂ ਕਰਦੇ ਰੰਗੇ ਹੱਥੀਂ ਫੜੀ ਜਾ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ NABHA ਬਲਾਕ ਦੇ ਪਿੰਡ ਲਾਹੌਰਾ ਵਿਖੇ, ਜਿੱਥੇ ਨਸ਼ੇ ਦੀ ਹਾਲਤ 'ਚ ਨੌਜਵਾਨ ਨੂੰ ਚੋਰੀ ਕਰਦੇ ਮੌਕੇ ਤੇ ਲੋਕਾਂ ਦੇ ਵੱਲੋਂ ਧਰ ਦਬੋਚਿਆ ਗਿਆ। ਕਥਿਤ ਦੋਸ਼ੀ ਦੀ ਪਹਿਚਾਣ ਰਾਜਵੀਰ ਸਿੰਘ ਵਜੋਂ ਹੋਈ ਹੈ, ਜਿਸ ਨੇ ਕੁਝ ਦਿਨ ਪਹਿਲਾਂ ਐਕਟਿਵਾ ਚੋਰੀ ਕੀਤੀ ਸੀ ਅਤੇ ਚੋਰੀ ਦੀ ਐਕਟਿਵਾ ਤੇ ਸਵਾਰ ਹੋ ਕੇ ਰੇਤਾ ਬਜਰੀ ਦੀ ਦੁਕਾਨ ਤੇ ਲੋਹੇ ਦਾ ਸਮਾਨ ਚੋਰੀ ਕਰ ਰਿਹਾ ਸੀ, ਤਾਂ ਮੌਕੇ ਤੇ ਉਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਕਥਿਤ ਦੋਸ਼ੀ ਨੇ ਮੰਨਿਆ ਕਿ ਮੈਂ ਨਸ਼ੇ ਦੀ ਪੂਰਤੀ ਲਈ ਚੋਰੀਆਂ ਕਰਦਾ ਹਾਂ ਅਤੇ ਮੇਰੇ ਨਾਲ ਹੋਰ ਦੋ ਨੌਜਵਾਨ ਸਨ। ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਗਰਕ ਹੋ ਕੇ ਦਿਨੋ ਦਿਨ ਆਪਣੀ ਜਵਾਨੀ ਖਤਮ ਕਰ ਰਹੀ ਹੈ, ਜਿਹੜੇ ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਉੱਪਰ ਬਹੁਤ ਆਸਾਂ ਸਨ ਅਤੇ ਹੁਣ ਉਹ ਨੌਜਵਾਨ ਪੀੜ੍ਹੀ ਨੂੰ ਘਰੋਂ ਬੇਦਖਲ ਕਰਨ ਤੇ ਲੱਗੀ ਹੋਈ ਹੈ। ਭਾਵੇਂ ਕਿ ਮਾਪੇ ਕੈਮਰੇ ਅੱਗੇ ਨਹੀਂ ਆਉਂਦੇ, ਪਰ ਨੌਜਵਾਨ ਚੋਰੀ ਅਤੇ ਨਸ਼ੇ ਦੀ ਪੂਰਤੀ 'ਚ ਵਿਅਸਤ ਨੇ। ਲੋਕਾਂ ਵੱਲੋਂ ਪਕੜਿਆ ਨੌਜਵਾਨ ਆਪ ਹੀ ਆਪਣੇ ਮੂੰਹੋਂ ਬਿਆਨ ਕਰ ਰਿਹਾ ਹੈ ਕਿ ਜੋ ਤੁਸੀਂ ਨੌਜਵਾਨ ਦੀ ਹਾਲਤ ਦੇਖ ਰਹੇ ਹੋ ਕਿ ਇੱਕ ਵਾਰ ਤੁਹਾਨੂੰ ਵੀ ਤਰਸ ਆਵੇਗਾ ਕਿ ਇਹ ਕਿਹੜੇ ਧੰਦੇ 'ਚ ਪੈ ਗਿਆ, ਕਿਉਂਕਿ ਇਸ ਨੌਜਵਾਨ ਦੀ ਮਾੜੀ ਸੰਗਤ ਨੇ ਇਸ ਨੂੰ ਬਰਬਾਦੀ ਵੱਲ ਧਕੇਲ ਦਿੱਤਾ। ਇਸ ਮੌਕੇ ਤੇ ਕਥਿਤ ਦੋਸ਼ੀ ਰਾਜਵੀਰ ਨੇ ਮੰਨਿਆ ਕਿ ਮੈਂ ਨਸ਼ੇ ਦੀ ਪੂਰਤੀ ਲਈ ਚੋਰੀਆਂ ਕਰਦਾ ਹਾਂ ਅਤੇ ਮੇਰੇ ਨਾਲ ਹੋਰ ਵੀ ਦੋ ਨੌਜਵਾਨ ਨੇ ਜੋ ਘਰੋਂ ਕੱਢੇ ਹੋਏ ਨੇ, ਉਹ ਵੀ ਚੋਰੀਆਂ ਕਰਦੇ ਨੇ ਅਤੇ ਮੋਬਾਈਲ ਵੀ ਸਨੈਚ ਕਰਦੇ ਨੇ। ਨਸ਼ੇ ਦੀ ਪੂਰਤੀ ਲਈ ਅਸੀਂ ਇਹ ਕੰਮ ਕਰ ਰਹੇ ਹਾਂ। ਇਸ ਮੌਕੇ ਤੇ ਗੁਰਜੰਟ ਨੇ ਕਿਹਾ ਕਿ ਇਹ ਦੁਕਾਨ ਤੇ ਜਿਹੜਾ ਲੋਹਾ ਚੋਰੀ ਕਰ ਰਿਹਾ ਸੀ ਅਤੇ ਮੌਕੇ ਤੇ ਇਸ ਨੂੰ ਧਰ ਦਬੋਚਿਆ ਗਿਆ। ਇਸ ਨੇ ਐਕਟਿਵਾ ਵੀ ਚੋਰੀ ਕੀਤੀ ਸੀ, ਉਹ ਵੀ ਬਰਾਮਦ ਕੀਤੀ ਗਈ ਹੈ। ਇਸ ਮੌਕੇ ਤੇ ਜਸਵੀਰ ਸਿੰਘ, ਕੁਲਵਿੰਦਰ ਸਿੰਘ ਅਤੇ ਦਰਬਾਰਾ ਸਿੰਘ ਨੇ ਕਿਹਾ ਕਿ ਇਸ ਨੇ ਕੁਝ ਦਿਨ ਪਹਿਲਾਂ ਐਕਟਿਵਾ ਚੋਰੀ ਕੀਤੀ ਸੀ ਅਤੇ ਐਕਟਿਵਾ ਤੇ ਸਵਾਰ ਹੋ ਕੇ ਹੁਣ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ। ਇਸ ਨੂੰ ਪੁੱਛਿਆ ਸੀ ਐਕਟਿਵਾ ਬਰਾਮਦ ਕਰ ਲਈ। ਇਹ ਨੌਜਵਾਨ ਪਹਿਲਾਂ ਵੀ ਚੋਰੀ ਦੇ ਕੇਸਾਂ 'ਚ ਫੜਿਆ ਗਿਆ ਅਤੇ ਲਗਾਤਾਰ ਚੋਰੀਆਂ ਕਰਦਾ ਆ ਰਿਹਾ ਹੈ ਅਤੇ ਨਸ਼ੇ ਦੇ ਸੇਵਨ ਲਈ ਇਹ ਕੰਮ ਕਰ ਰਿਹਾ ਹੈ।
ਇਹ ਸਾਡੀ ਚੋਰੀ ਕਰਦਾ ਜੁਰੇ ਭਾਈ।
ਹਾਂ।
ਤੜਕੀ ਫੜਿਆ ਇਹਨਾਂ ਨੇ ਵੀਰਾਂ ਨੇ।
ਵਧੀਆ ਹੈ ਜਿਹੜਾ ਸੇਵਾ ਵਧੀਆ ਹੋਣੀ ਚਾਹੀਦੀ ਆ।
ਲਾਹੌਰਾਂ ਦਾ ਕਹਿੰਦੇ ਨੇ, ਬੜੀਆਂ ਲਾਹੌਰਾਂ ਦਾ। ਰਾਤ ਨੂੰ ਵੀ ਇਹੀ ਘੇਰਦੇ ਨੇ।
ਹਾਂ, ਇਹੀ ਨੇ।
ਇਹੀ ਹੁੰਦੇ ਨੇ ਰਾਤ ਨੂੰ ਵੀ।
ਹਾਂ, ਮੀਡੀਆ ਵਾਲਿਆਂ ਨੇ ਵੀ ਇਹਦੀ ਬਣਾਈ ਸੀ ਉੱਤੇ ਪਹਿਲਾਂ ਉਹ ਸਾਰਾ ਕੁਝ।
ਲਓ ਜੀ, ਬੜੇ ਲਾਉਣਾ ਭਾਈ ਸਮੁੰਦਰ ਦੁਕਾਨ ਚ ਚੋਰੀ ਕਰਦੇ ਮੁੰਡਾ ਨਿਆਣ ਤੇ ਇਹ ਜਿਹੜੇ ਰਾਤ ਨੂੰ ਘੇਰਦੇ ਹੋਣੇ ਮੁੰਡੇ ਇਹ ਤੇ ਫੜ ਲਿਆ ਤੜਕੀ ਸਮੁੰਦਰ ਦੁਕਾਨ ਚ ਉਹਨੇ ਲਾਉਣਾ ਸਮਾਨ ਚੱਕ ਕੇ ਲੈ ਆਏ ਬੰਦੇ ਫੜ ਲੈਣੇ ਮੁੰਡਿਆਂ ਨੇ।
ਤਿੰਨ ਤਿੰਨ ਤੇ ਤੁਹਾਡੇ ਮੈਂ ਕੁੱਟਣ ਨਹੀਂ ਦਿੰਦਾ, ਦੱਸ ਦੇ ਕਿਹੜੇ ਕਿਹੜੇ ਤੇ।
ਤੜਕੇ ਦਾ ਵੇਲਾ ਇਹ ਆ ਦੇਖੋ।
ਦੱਸ ਕਿਹੜੇ ਕਿਹੜੇ ਤੇ।
ਪੌੜੀ ਲਾਇਆ ਇਹ
ਬਾਬਾ ਵੀ ਲਾਇਆ ਲੱਗੇ ਪਏ ਨੇ।
ਮੰਨ ਜਾ ਜੀ ਵੀ ਕਿਉਂ
ਕਿਹੜੇ ਕਿਹੜੇ ਨੇ? ਚੋਰੀਆਂ ਬੰਦ ਹੋ ਜਾਣਗੀਆਂ ਸਾਲਿਆ।
ਕੰਮ ਕਰ ਲਿਆ ਕਰੋ ਕੋਈ।
ਕਿਹੜੇ ਨੇ ਨਾਲ ਦੇ ਦੋ ਦੋ ਕਿਹੜੇ ਕਿਹੜੇ ਤੇ?
ਕਿਹੜੇ ਆ ਬਾਬਾ ਜਿਹੜਾ ਕਟਾਈਆਂ ਨੇ।
ਬਾਬਾ ਹੈਗਾ ਤੇ?
ਹਾਂ ਜੀ।
ਹੈ?
ਹਾਂ, ਜੱਟਾ ਕਟਾਈਆਂ ਜੀ ਨੇ।
ਉਹ ਹੈਗਾ ਸੀ?
ਨਾ, ਉਹ ਨਹੀਂ ਸੀਗਾ, ਉਹਦਾ ਮਸ਼ੀਨ ਤੇ ਗਿਆ ਫਿਰ।
ਹੋਰ ਕੌਣ ਸੀ?
ਮਸ਼ੀਨ ਤੇ ਨਹੀਂ ਹੈਗਾ।
ਹੋਰ ਕੌਣ ਸੀ ਇਹਨਾਂ ਦੇ?
ਕਿੰਨਾ ਦੇ?
ਇਹਨਾਂ ਦੇ ਚੋਰੀ ਕਰਨ ਗਏ ਆ।
ਇੱਕ ਮੁੰਡਾ ਦਾ ਫੜੀ ਗਿਆ ਤੇ ਇੱਕ ਫੜਿਆ ਨਹੀਂ ਗਿਆ ਚੌਧਰੀ।
ਉਹ ਕੌਣ ਆ? ਕੌਣ ਆ ਦੱਸ ਕੌਣ ਆ?
ਚੌਧਰੀ ਉਧਰ।
ਮਾੜੀ ਵੀਡੀਓ ਬਣਾਈ ਕਿੱਥੇ ਆ? ਚੌਧਰੀ ਮੈਂ ਤੇਰੇ ਕੌਣ ਆ ਦੱਸ? ਚੌਧਰੀ ਮੈਂ ਉਹ ਤੈਨੂੰ ਕੁੱਟਣ ਨਹੀਂ ਦਿੰਦਾ ਯਾਰ, ਮੈਂ ਮੈਂ ਕਹਿ ਰਿਹਾ ਤੂੰ ਹੱਥ ਨਹੀਂ ਲਾਉਂਦੇ।
ਗੁਰਦੁਆਰੇ ਜਿਹੜੇ ਇਨਵਰਟਰ ਚੱਕੇ ਕੌਣ ਸੀ ਉਹ?
ਮਾਰਦਾ ਯਾਰ ਇਹ ਤਾਂ ਮੈਂ ਪਿੱਛੋਂ ਦੇਖੋ।
ਤੇਰੇ ਨਾਲ ਦੇ ਨਹੀਂ ਸੀ
ਸਾਲਾ ਗੋਲੀ ਵਾਂਗੂ ਨਿਕਲ ਗਿਆ। ਮੈਂ ਤਾਂ ਉਹ ਪੰਪ ਫਿੱਟ ਕਰ ਰਿਹਾ ਸੀ ਟਰੈਕਟਰ ਨੂੰ ਮਗਰ।
ਇਹਦਾ ਜੇ ਤਿੰਨ ਜਾਣਨਾ ਹੁੰਦੇ ਹੱਥ ਨਹੀਂ ਸੀ ਆਉਂਦਾ ਇਹ ਦੋ ਦੇ। ਜੇ ਇੱਧਰ ਨੂੰ ਜਾਂਦੇ ਤੇ ਸਾਲਾ
ਇਹਦੇ
ਕਿਹੜਾ ਤਕਲੀਫ ਹੁੰਦੀ ਆ ਇਹਦੇ ਭਾਈ
ਤਾਰ ਦੇ ਵਿੱਚ ਦੀ ਮਾਰੀ ਸਾਲਾ
ਵਿੱਚ ਚੱਲ ਉਹ ਬਣਾ ਮੜ ਕੇ ਸਾਨੂੰ ਕਣਕ ਚੋਂ ਹੋਣਗੇ ਫਿਰ।
ਇਹਨਾਂ ਨੂੰ ਇਹੀ ਇਹੀ ਆ, ਹੋਰ ਕਿਹੜਾ?
ਸਾਢੇ ਅੱਠ ਨੂੰ ਦੜਾ ਦੜ ਮਾਰ ਮਾਰ ਇੱਟਾਂ ਇਹਨਾਂ ਨੇ।
ਇਹ ਰਾਤ ਮੇਰੇ ਕੋਲ ਆਇਆ।
ਸ਼ਰਮ ਨਹੀਂ ਆਉਂਦੀ?
ਲੈਣਾ ਤੇਲ ਕਹਿੰਦਾ ਪੰਜ ਲੀਟਰ ਬੱਸੇ ਪੇ ਕੱਲ ਉਰੇ ਫਿਰਦਾ ਹੀ ਰੇਕੀ ਕਰਦਾ ਇਹ।
ਸਾਡੀ ਚ ਫਿਰ ਰਿਆ ਮਰਨਾ ਇਹਨੇ ਕਿਹਾ ਵੀ ਉਹ
ਜਿਹੜਾ ਕਾਗਜ਼ ਚੁਗਲਾ ਤਾਂ ਨਾਟਕ ਕਰਨਾ ਹੁੰਦਾ ਨੇ ਵੀ ਹਾਂ ਭਾਈ ਨਾਟਕ ਕਰਕੇ ਦੇਖ ਕੇ ਕਿਤੇ ਕੀ ਚੀਜ਼ ਪਈ ਆ, ਕਿੱਥੇ ਕੀ ਚੀਜ਼ ਪਈ ਆ।
ਤੇਰਾ ਸਕੂਟਰੀ ਵਾਲਾ ਬਾਈ ਕਿੱਥੇ ਗਿਆ? ਉਹਨੂੰ ਬੁਲਾਓ ਮਾੜਾ।
ਹਾਂ ਕੋਈ ਨਾ ਦੱਸਾਂਗੇ, ਸਾਨੂੰ ਕੀ ਚੱਕਰ ਆ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਰਾਜਵੀਰ ਸਿੰਘ ਵੀਰੇ।
ਕਿੱਥੇ ਰਹਿਣਾ?
ਲਾਹੌਰਾਂ ਦਾ।
ਡੈਡੀ ਦਾ ਨਾਮ ਕੀ ਹੈ?
ਸਰਬਜੀਤ ਸਿੰਘ। ਆਉਂਦੀ ਆ ਵੀਰੇ, ਸਮਾਨ ਪੀਨੇ ਆ।
ਇਹ ਸਮਾਨ ਪੀਣ ਫਿਰ ਮਿਹਨਤ ਨਹੀਂ ਕਰ ਸਕਦੇ?
ਮਿਹਨਤ ਤਾਂ ਕਰਕੇ ਵੀਰੇ ਪੂਰਾ ਨਹੀਂ ਹੁੰਦਾ।
ਮੈਂ ਕਿੰਨਾ ਟਾਈਮ ਹੋ ਗਿਆ ਚੋਰੀ ਕਰਦੇ ਨੂੰ?
ਚੋਰੀ ਹਾਲ ਤਾਂ ਥੋੜੇ ਦਿਨ ਹੋਏ ਨੇ ਮੈਨੂੰ ਤਾਂ ਗੱਡੀ ਤੋਂ ਆਏ ਨੂੰ ਦਸ ਪੰਦਰਾਂ ਕੁ ਦਿਨ। ਬਸ ਮੈਂ ਮਾੜੇ ਬੰਦਿਆਂ ਨਾਲ ਰਲ ਕੇ ਜੰਗ ਗਿਆ ਨਹੀਂ।
ਤੇ ਨਾਲ ਹੋਰ ਕੌਣ ਬੰਦੇ ਨੇ ਤੇਰੇ?
ਨਾਲ ਦੋ ਬੰਦੇ ਨੇ, ਉਹ ਪੁਲਾਂ ਤੇ ਹੀ ਆਉਂਦੇ ਹੁੰਦੇ ਨੇ।
ਉਹ ਵੀ ਨਾਲ ਹੀ ਚੋਰੀ ਕਰਦੇ ਨੇ?
ਹਾਂ ਵੀਰੇ, ਜਿੱਥੇ ਦੋ ਲਾ ਦੋ ਉੱਥੇ ਲਾ ਦਿੰਦੇ ਨੇ।
ਕਿਵੇਂ ਕਰਦੇ ਹੋ ਚੋਰੀ ਪਹਿਲਾਂ?
ਹਾਂਜੀ?
ਚੋਰੀ ਕਿਵੇਂ ਕਰਦੇ ਹੋ?
ਚੋਰੀ ਕਿਵੇਂ ਵੀਰੇ, ਜਿਵੇਂ ਲੋਹਾ ਲਾਹਾ ਪਿਆ ਹੁੰਦਾ ਉਹ ਚੱਕ ਲਾਂਦੇ ਆ ਹੋਊਗੀ ਜਾਂ ਉਹ ਮੋਬਾਈਲ ਮੂਲ ਖੋਹ ਲਾਂਦੇ ਨੇ ਬਸ।
ਕਿੰਨੇ ਕਮਾਲ ਖੋਤੇ ਨੇ ਜੀ?
ਅੱਜ ਤੱਕ ਕਿੰਨੇ ਕੁ ਚੋਰੀਆਂ ਕਰੀਆਂ ਨੇ ਤੂੰ?
ਹਾਂਜੀ?
ਕਿੰਨੇ ਕੁ ਚੋਰੀਆਂ ਕਰੀਆਂ ਨੇ?
ਮੈਂ ਤਾਂ ਵੀਰੇ ਦੂਜੀ ਕਰੀ, ਉਹਨਾਂ ਨੇ ਤਾਂ ਨਹੀਂ ਪਤਾ ਕਿੰਨੀਆਂ ਕਰੀਆਂ।
ਨਾਮ ਕੀ ਉਹਨਾਂ ਦੇ?
ਇੱਕ ਤਾਂ ਕਪਲਵਾਨ।
ਠੀਕ ਹੈ।
ਇੱਕ ਚੌਧਰੀ ਮਾਜਰੇ ਦਾ ਮੁੰਡਾ।
ਉਹਦਾ ਨਾਮ ਕੀ ਹੈ?
ਮਿੰਨੀ।
ਹਾਂ, ਬਾਪ ਦਾ ਨਹੀਂ ਪਤਾ ਵੀਰੇ, ਘਰੋਂ ਐਵੇਂ ਹੀ ਕੱਢੇ ਕੁੱਢੇ ਪਏ ਨੇ, ਉੱਥੇ ਹੀ ਮਿਲਦੇ ਹੁੰਦੇ ਨੇ।
ਉਹਦਾ ਡੈਡੀ ਦਾ ਨਾਮ?
ਸਮਾਨ ਕਿੱਥੇ ਵੇਚਦੇ ਹੋ?
ਸਮਾਨ ਕਿੱਥੇ ਵੇਚਦੇ ਤੁਸੀਂ?
ਕਿਹੜਾ ਵੀਰੇ?
ਚੋਰੀ ਕਰਦੇ
ਚੱਕਦੇ ਹੋ?
ਲੋਹਾ ਕਿਤੇ ਵੀ ਵੇਚਦੇ ਵੀਰੇ, ਕੈਦੂਪੁਰ ਵੇਚਦੇ, ਲੋਰਾਂ ਗੇਟ ਵੇਚਦੇ।
ਦੁਕਾਨਾਂ ਦਾ ਪਤਾ?
ਦੁਕਾਨਾਂ ਦਾ ਪਤਾ ਤੈਨੂੰ?
ਹਾਂਜੀ।
ਦੁਕਾਨਾਂ ਦਾ ਪਤਾ ਹੈ?
ਦੁਕਾਨਾਂ ਦਾ ਵੀਰੇ ਉਹੀ ਦੇ ਕੇ ਆਉਂਦੇ ਨੇ ਉਹਨਾਂ ਅੱਗੇ।
ਨਾ, ਤੂੰ ਤਾਂ ਨਾਲ ਜਾਂਦਾ ਹੋਏਗਾ?
ਨਾ ਨਾ, ਨਾਲ ਨਹੀਂ, ਇਕੱਲੇ ਬੰਦੇ ਤੋਂ ਹੀ ਲੈਂਦਾ।
ਜਾਂ ਕਿ
ਮੈਂ ਆਪਣੀ ਨਾਲ ਕਰਿਆਨੇ ਦੀ ਦੁਕਾਨ ਹੈ ਜੀ, ਮੈਂ ਉੱਧਰ ਬੈਠਾ ਜਾਂ ਕੁਦਰਤੀ ਬਾਹਰ ਨਿਕਲਿਆ, ਇਹ ਅੰਦਰੋਂ ਸਮਾਨ ਇਕੱਠਾ ਕਰ ਰੱਖਿਆ ਸੀ ਨੇ, ਦੁਰਮਟ ਘਣ ਘੁਣ ਜੇ। ਸਕੂਟਰੀ ਇੱਧਰ ਸਾਈਡ 'ਚ ਖੜਾਈ ਹੋਈ ਸੀ ਕਿਤੇ ਦੀ।
ਅੱਛਾ।
ਚੱਲ ਇਹ ਮੇਰੇ ਉੱਪਰ ਦੀ ਛਾਲ ਮਾਰ ਕੇ ਭੱਜ ਗਿਆ, ਅਸੀਂ ਕਣਕਾਂ 'ਚੋਂ ਫੜਿਆ ਫਿਰ ਇਹਨੂੰ।
ਕਣਕਾਂ ਹੀ ਫੜਿਆ।
ਹਾਂਜੀ।
ਕੀ ਨਾਮ ਆਪਣਾ?
ਜਸਵੀਰ ਸਿੰਘ ਹੈ ਮੇਰਾ ਨਾਮ।
ਇਹ ਕੀ ਗੱਲ ਹੋਈ ਹੈ ਕਿ ਚੋਰੀ ਦੀ?
ਪਟਿਆਲਾ ਵਿੱਚ ਸਬਜ਼ੀ ਲੈਣ ਲੱਗਿਆ ਸੀਗਾ ਜੀ, ਇੱਕ ਮਿੰਟ ਦੇ ਵਿੱਚ ਉਹ ਲੈ ਕੇ ਸੱਤਰ ਹੋ ਗਏ।
ਕੀ
ਦਰਖਾਸਤ ਦਿੱਤੀ ਵੀ ਹੈ ਕਤਵਾਲੀ 'ਚ।
ਨੰਬਰ ਕੀ ਸਕੂਟਰੀ?
ਨੰਬਰ
ਤਰੇਹਠ ਸਤੱਤਰ ਦਾ ਜੀ।
ਚਿੱਟੇ
ਕਿੰਨਾ ਟਾਈਮ ਹੋ ਗਿਆ ਚੋਰੀ ਨੂੰ?
ਔਰ ਗਿਆਰਾਂ ਤਰੀਕ ਦੀ ਹੋਈ ਹੈ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਉਹਨਾਂ ਦੀ ਕੀ ਗੱਲ ਹੋਈ ਜਿਹੜੀ ਚੋਰੀ ਹੋਈ?
ਇਹ ਆਪਣੀ ਬਾਰ ਵਾਲੇ ਦਿਨ ਮੇਰੇ ਫਾਦਰ ਸਾਹਿਬ, ਮੇਰਾ ਬੇਟਾ ਪੜ੍ਹਦਾ ਟਿਊਸ਼ਨ ਤੇ ਹੀਰਾ ਮਹਿਲ 'ਚ, ਕਾਲਜ ਗਰਾਊਂਡ 'ਚ ਖੜਾਈ ਆ ਉਹਨਾਂ ਨੇ। ਬਸ ਖੜਾਉਣ ਤੋਂ ਬਾਅਦ ਵੀਹ ਕੁ ਮਿੰਟ ਬਾਅਦ ਦੇਖਿਆ ਹੈ ਨਹੀਂ ਸੀਗੀ ਸਕੂਟਰੀ ਉੱਥੇ, ਆਲੇ ਦੁਆਲੇ ਦੇਖਿਆ। ਉਹ ਤੋਂ ਬਾਅਦ ਅਸੀਂ ਚੌਂਕੀ ਦੇ ਤੀ ਦਰਖਾਸਤ। ਉਹ ਤੋਂ ਬਾਅਦ ਅੱਜ ਸਾਨੂੰ ਉਰੋਂ ਪਤਾ ਲੱਗਿਆ, ਇੱਥੋਂ ਫੋਨ ਗਿਆ ਕਿਸੇ ਦਾ, ਸਕੂਟਰੀ ਦੇ ਆਪਣੇ ਕਾਪੀ ਤੇ ਨੰਬਰ ਲਿਖਿਆ ਹੋਇਆ ਸੀਗਾ, ਕਹਿੰਦੇ ਵੀ ਤੁਹਾਡੀ ਸਕੂਟਰੀ ਮਿਲ ਗਈ ਉਰੇ ਸਿੱਧਸਰ ਕਲੋਨੀ 'ਚ, ਵੀ ਉਰੇ ਆ ਜਾਓ।
ਸਕੂਟਰੀ ਇਹਦੇ ਲੱਭੀ ਬਰਾਮਦ ਹੋਈ ਹੈ?
ਹਾਂ ਜੀ ਹਾਂ, ਉੱਥੇ ਪਿੱਛੇ ਖੜਾ ਕੇ ਆਇਆ ਹੋਊਗਾ ਉਰੇ।
ਉਹ ਉੱਥੇ ਖੜਾ ਕੇ ਆਇਆ ਪਿੱਛੇ।
ਬਾਪ ਭਾਈ।
ਸਾਨੂੰ ਤਾਂ ਉਰੇ ਇੱਥੇ ਜਦ ਆਏ ਹਾਂ ਅਸੀਂ, ਉਰੇ ਕਹਿੰਦੇ ਵੀ ਉਰੇ ਖੜੀ ਆ, ਵੀ ਉਰੇ ਆ ਜਾਓ। ਅਸੀਂ ਇੱਥੋਂ ਕੁ ਬੋਲਦੇ ਹਾਂ, ਅਸੀਂ ਜਦੇ ਉਰੇ ਆ ਗਏ ਜੀ।
ਦਰਬਾਰਾ ਸਿੰਘ।
ਇਹ ਕਦੋਂ ਦਾ ਚੋਰੀ ਕਰ ਰਹੇ ਸੀ?
ਇਹਨੂੰ ਕਾਫੀ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ, ਵੱਡੀਆਂ ਲਾਉਣਾ ਪਿੰਡ ਆ ਜੀ ਇਹਦਾ। ਤੇ ਪਹਿਲਾਂ ਵੀ ਦੋ ਤਿੰਨ ਵਾਰੀ ਫੜਿਆ ਇਹ, ਆਪਣੇ ਇੱਥੇ ਚੱਕੀ ਤੇ ਚੋਰੀ ਕਰੀ ਸੀਗੀ, ਉਦੋਂ ਵੀ ਕਾਫੀ ਨੁਕਸਾਨ ਕੀਤਾ ਇਹ ਮੁੰਡੇ ਨੇ। ਤੇ ਆ ਹੁਣ ਦੋ ਦਿਨ ਹੋ ਗਏ ਗਵਾਂਢੀਆਂ ਦੇ ਸੀਸੇ ਭੰਨ ਕੇ ਗਿਆ। ਤੇ ਅੱਜ cement store, Guru Tegh Bahadur cement store ਦੀ ਦੁਕਾਨ ਹੈ ਜੀ, ਉਹਨਾਂ ਦੇ ਅੰਦਰੋਂ ਦੁਰਮਟ ਤੇ ਉਹਨਾਂ ਦੇ ਆਪਣੇ ਘਾਣ ਇਕੱਠੇ ਕਰਕੇ ਨੇ ਇਕੱਠੇ ਕਰ ਰਹੇ ਸੀਗੇ। ਤੇ ਉਹਦੇ ਬਾਅਦ ਦੇ ਵਿੱਚ ਜਦੋਂ ਮੁੰਡਾ ਆ ਗਿਆ, ਫਿਰ ਇਹ ਬਾਹਰ ਦੀ ਖੇਤ ਨੂੰ ਭੱਜ ਲਿਆ। ਇੱਕ ਖੋਖ ਪਿੰਡ ਦੀ ਐਕਟੀਵਾ ਚੱਕੀ ਹੋਈ ਹੈ ਇਹਦੇ ਕੋਲ, ਉਹ ਇਹਦੇ ਕੋਲ ਬਰਾਮਦ ਹੋਈ ਹੈ ਜੀ।